ਓਨੇ ਹੀ ਖੁਸ਼ ਹੋਣਗੇ ਜਿੰਨੇ ਬੁਲਾਵਾਂਗੇ ਇਹਨਾਂ ਨੂੰ। ਮੈਂ ਤਾਂ ਇਹਨਾਂ ਨੂੰ ਰੋਜ਼ ਜਦੋਂ ਨਿਕਲਦੇ ਆ, ਆਥਣੇ ਆਵਾਂ ਤਾਂ ਵੀ ਆਥਣੇ ਵੀ ਮੈਂ ਤਾਂ ਆ ਕੇ ਫਿਰ ਇਹਨਾਂ ਨੂੰ ਹੱਥ ਮਿਲਾਉਣਾ ਹੁੰਦਾ, ਸੁਣਾਓ ਬਾਈ ਕੀ ਹਾਲ ਆ, ਕਾਇਮ ਆ, ਤਕੜੇ ਆ। ਫਿਰ ਓਨੇ ਹੀ ਖੁਸ਼ ਹੁੰਦੇ ਆ ਜਿੰਨੇ ਫਿਰ ਇਹਨਾਂ ਨੂੰ ਬੁਲਾਉਂਦੇ ਆ। ਹੁਣ ਫੇਰ ਹੁਣ ਦਸ ਮਿੰਟ ਪੰਜ ਕੁ ਮਿੰਟਾਂ ਵਾਸਤੇ ਬਸ ਸਾਰੇ ਮੇਰੇ ਵੀਰ ਦੇਖਿਓ ਗੌਰ ਦੇ ਨਾਲ ਤੇ ਹੁਣ ਮੈਂ ਕਿਵੇਂ ਇਹਨਾਂ ਨਾਲ ਪਿਆਰ ਕਰਦਾ, ਇਹ ਆਪਣੇ ਨਾਲ ਕਿਵੇਂ ਪਿਆਰ ਕਰਦੇ ਆ। ਆਹ ਸਾਰੇ ਬੂਟੇ ਫਲ ਵਾਲੇ ਆ, ਦੇਖੋ ਆਹ ਅੰਗੂਰ ਵਾਲੀ ਵੇਲ ਜਾ ਰਹੀ ਆ ਉਹਦੇ ਥਾਂ ਨੂੰ। ਕਿੰਨੂ ਲੱਗੇ ਆ, ਅਮਰੂਦ ਲੱਗੇ ਆ, ਅੰਜੀਰ ਲੱਗੀ ਆ, ਉਧਰ ਕਿੰਨੂ ਲੱਗੇ ਆ, ਇੱਧਰ ਆਹ ਨਿੰਬੂ ਲੱਗੇ ਆ, ਆਹ ਅਨਾਰਾਂ ਦਾ ਬੂਟਾ, ਸਾਰੇ ਇਹ ਬਹੁਤ ਪਿਆਰ ਕਰਦੇ ਆ। ਲੈ ਫੜ ਕੇ ਨਾ ਦੂਜਾ ਮੈਂ ਮਿਲਾਉਣਾ ਹੱਥ ਸਾਰਿਆਂ ਨਾਲ। ਪਹਿਲਾਂ ਤਾਂ ਅੰਗੂਰਾਂ ਦੀ ਵੇਲ ਨੂੰ ਬੁਲਾਉਣੇ ਆ।
ਆ ਬੇਰੀ ਲਾਈ ਆ।
ਕੀ ਹਾਲ ਆ ਭਾਈ, ਤਕੜੀ ਆ? ਠੀਕ ਆ, ਠੀਕ ਆ। ਵੇਖ ਕਿਵੇਂ ਝੂਲਦੀ ਆ ਵੀ, ਦੇਖ ਦੇਖ ਯਾਰ, ਆਹ ਤਾਂ ਕਮਾਲ ਹੀ ਆ। ਆ ਇੱਧਰ ਕਿੰਨੂ ਸੁਣਾ ਵੀ ਕਿੰਨੂ ਕੀ ਹਾਲ ਆ? ਲੈ ਇਹ ਵੀ ਬਾਈ ਆ ਨੀ ਝੂਲਦਾ। ਲੈ ਜਿੰਨਾ ਆਪਾਂ ਬੁਲਾਉਂਦੇ ਆ ਉਦੋਂ ਬਾਹਲਾ ਬੋਲਦੇ ਆ ਆਪਣੇ ਨਾਲ, ਇਹ ਪਿਆਰ ਇੰਨਾ ਪਿਆਰ ਕਰਦੇ ਆ। ਇੱਧਰ ਆ ਗਏ ਸਿਓ। ਹਾਂ ਬਈ ਕੀ ਹਾਲ ਆ ਬਾਈ, ਕਾਇਮ ਹੈ ਪੁੱਤਰਾ, ਕਾਇਮ ਹੈ? ਠੀਕ ਹੈ। ਬੱਚਿਆਂ ਨੂੰ ਪਾਲੇ ਵੇ ਦਰਖਤ ਆ ਸਾਡੇ ਵੇ, ਕਿੰਨੇ ਕਿਵੇਂ ਝੂਲਦੇ ਲੈ। ਹਾਂ ਠੀਕ ਆ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹੁਣ ਆ ਜਾਓ ਵੀ ਆਪਾਂ ਮਿਲਦੇ ਹਾਂ ਅਮਰੂਦ ਨੂੰ। ਹੁਣ ਆਹ ਦੇ ਲੱਗੇ ਇਹਨਾਂ ਨੂੰ ਅਮਰੂਦ, ਦੇਖ ਕੈਸੇ ਲੈ, ਇੰਨੇ ਵਧੀਆ ਵਧੀਆ ਦੇ ਪੱਕੇ ਅਮਰੂਦ ਲੱਗੇ ਆ ਲੈ, ਇਹ ਸੋਹਣੇ ਆ। ਕੀ ਹਾਲ ਆ ਸ਼ੇਰਾ, ਕਾਇਮ ਹੈ? ਹਾਂ ਇਹਨੂੰ ਵੀ ਬੁਲਾਉਣੇ ਲੈ। ਹਾਂ ਇਹ ਵੀ ਵੇਖ ਬਈ ਲੈ, ਉਹ ਉਹਦੇ ਤਿਤਲੀ ਉੱਡੀ। ਹਾਂ ਵੇਖ ਕਿੰਨਾ ਪਿਆਰ ਕਰਦੇ ਆ ਯਾਰ, ਜਿੰਨਾ ਆਪਾਂ ਕਰਦੇ ਉਦੋਂ ਬਾਹਲਾ ਕਰਦੇ ਆ ਬਾਈ। ਇਹਨਾਂ ਨਾਲ ਤਾਂ ਪਿਆਰ ਹੀ ਚਾਹੀਦਾ ਬੂਟਿਆਂ ਨੂੰ ਤਾਂ। ਅੰਮ੍ਰਿਤ ਵੇਲੇ ਉੱਠੋ ਉਦੋਂ ਤਾਂ ਦੇਖ ਲੈ ਇਹ ਐਂ ਹੁੰਦੇ ਵੀ ਭੱਜ ਭੱਜ ਆਪਾਂ ਨੂੰ ਮਿਲਦੇ ਆ, ਵੀ ਜਿਵੇਂ ਆਪਾਂ ਉੱਠੇ ਹੁੰਦੇ ਬੱਚੇ ਨਹੀਂ ਆਪਣੇ ਕਰਦੇ ਹੁੰਦੇ। ਆਹ ਦੇ ਆਹ ਅੰਜੀਰ ਆ, ਆਹ ਦੇਖੋ ਕਿੰਨੀ ਲੱਗੀ ਆ ਅੰਜੀਰ ਆ ਦੇ, ਬਹੁਤ ਪੱਕੀਆਂ ਲੱਗੀਆਂ। ਹੋ ਦੇ ਕਿੰਨੀਆਂ ਲੱਗੀਆਂ, ਇੱਧਰ ਲੱਗੀਆਂ ਦੋ ਤਿੰਨ, ਦੋ ਤਿੰਨ ਆਹ ਲੱਗੀਆਂ, ਹੋ ਦੇ ਕਿੱਡੀਆਂ ਕਿੱਡੀਆਂ ਕਿੰਨੀਆਂ ਸੋਹਣੀਆਂ ਪੱਕੀਆਂ ਪਈਆਂ, ਬਹੁਤ ਮਿੱਠੀਆਂ ਇਹ। ਹਾਂ ਬਹੁਤ ਹੀ ਟਿਕਾ ਟਿਕਾ ਕੇ ਪਾਲੇ ਵੇ ਆ ਬੂਟੇ। ਹਾਂ ਦੋਨਾਂ ਜੀਆਂ ਦੇ ਸਾਡੇ ਐਵੇਂ ਕਹੀਏ ਪਾਣੀ ਹਾਂ ਪ੍ਰਿਤਪਾਲ ਕੌਰ ਹੀ ਪਾਉਂਦੀ ਆ ਤੇ ਲਿਆ ਕੇ ਲਾਏ ਮੈਂ ਆ, ਇਹ ਸਾਂਭੇ ਨੇ ਆ। ਸੰਭਾਲ ਵੀ ਚਾਹੀਦੀ ਆ, ਬਹੁਤ ਸੰਭਾਲ ਆ, ਐਂ ਹੁੰਦੇ ਆ। ਸ਼ਾਬਾਸ਼ ਬਾਈ, ਠੀਕ ਆ ਠੀਕ ਆ ਠੀਕ ਆ। ਜਿਉਂਦੇ ਵਸਦੇ ਰਹੋ, ਅਸੀਂ ਫਲ ਫੁੱਲ ਦਿੰਦੇ ਰਹੋ ਤੇ ਅਸੀਂ ਵੀ ਛਕ ਕੇ ਖੁਸ਼ ਹੁੰਦੇ ਆ। ਸਾਡਾ ਵੀ ਸੀਨਾ ਚੌੜਾ ਹੁੰਦਾ ਜਦੋਂ ਅਸੀਂ ਮੇਲ ਕਰਦੇ ਹਾਂ ਤੁਹਾਡੇ ਨਾਲ, ਬਹਿੰਦੇ ਹਾਂ ਤੁਹਾਡੇ ਵਿੱਚ, ਤੁਹਾਨੂੰ ਦੇਖਦੇ ਹਾਂ, ਸਾਨੂੰ ਵੀ ਬਹੁਤ ਜ਼ਿਆਦਾ ਪਿਆਰ ਆਉਂਦਾ ਇਹਨਾਂ ਬੂਟਿਆਂ ਦਾ ਕਿ ਪਿਛਲੇ ਜਨਮ ਦਾ ਇਹਨਾਂ ਦਾ ਆਪਣੇ ਨਾਲ ਸੰਜੋਗ ਆ। ਇਹ ਵੀ ਜਿਹੜੇ ਆਪਾਂ ਇਹਨਾਂ ਨੂੰ ਪਾਲਿਆ ਵਾ, ਪਲੋਸਿਆ, ਪਾਣੀ ਪਾਇਆ, ਸੇਵਾ ਕਰੀ ਆ, ਇਹ ਆਪਣੀ ਕਰਦੇ ਆ। ਹੁਣ ਆ ਜਾ ਹੁਣ ਇੱਧਰ ਨਿੰਬੂ ਨੂੰ।
ਆਹ ਦੇ ਆਹ ਨਿੱਕੇ ਬੂਟੇ ਆ, ਨਿੱਕੇ ਜਿੰਨੇ ਨਿੱਕੇ ਉਹਨੇ ਵਾਲੇ ਤਿੱਖੇ। ਇਹਨੂੰ ਵੀ ਬਹੁਤ ਲੱਗੇ ਆ ਇਹਦੇ ਨਿੰਬੂ ਵੀ। ਇਹ ਕਹਿੰਦਾ ਮੈਂ ਕਿਹੜਾ ਘੱਟ ਆ ਕਿਸੇ ਤੋਂ ਲੈ, ਇਹ ਕਹਿੰਦਾ ਮੈਂ ਕਿਤੇ ਘੱਟ ਆ। ਦੇਖ ਇਹਨੂੰ ਕਿੰਨੇ ਨਿੰਬੂ ਲੱਗੇ ਲੈ, ਹੈਂ ਕਿੰਨੇ ਵੇ ਆ ਵੇਲ ਸੀ ਸੁੱਕੀ ਉੱਤੇ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਜਿਉਂਦਾ ਰਹਿ ਪੁੱਤਰਾ, ਸ਼ਾਬਾਸ਼। ਆਈਂ ਦੇ ਕਰਾਂ ਫਲ ਦੱਬ ਕੇ, ਫੇਰ ਆਊਗਾ ਸਵਾਦ। ਹਾਂ, ਹੁਣ ਆ ਗਿਆ ਨਾਰ। ਆ ਗਿਆ ਨਾਰ। ਨਾਰ ਨੂੰ ਵੀ ਐਰਕੀ ਖੜੀ, ਐਰਕੀ ਦਾ ਤਾਂ ਫਲ ਝੜੂਗਾ ਹੀ। ਕੀ ਹਾਲ ਆ ਸ਼ੇਰਾ, ਕਾਇਮ ਆ?
ਆ ਬਣ ਚੱਲੇ।
ਹਾਂ, ਆਹ ਦੇ ਨਾਰ ਵੀ ਬਣ ਚੱਲੇ, ਊਂ ਤਾਂ ਇਹਦੇ ਲੱਗਦੇ ਆਉਂਦੇ ਆ, ਕੋਈ ਨਹੀਂ ਲੱਗਣਗੇ ਵੀ।
ਹਾਂ, ਬਣ ਗਏ।
ਠੀਕ ਆ ਠੀਕ ਆ ਠੀਕ ਆ।
ਪਹਿਲਾ ਸਾਲ ਆ।
ਹਾਂ, ਇਹ ਅੱਡ ਝੂਲਦਾ ਲੈ, ਇਹ ਵੇ ਕਿਵੇਂ ਝੂਲਦਾ।
ਪਹਿ ਪਹਿਲਾ ਸਾਲ ਆ।
ਹਾਂ, ਹਲੇ ਪਹਿਲਾ ਸਾਲ ਆ ਇਹਦਾ। ਠੀਕ ਆ ਸ਼ੇਰਾ ਕਰਾ, ਤੂੰ ਵੀ ਫਲ ਫੁੱਲ ਦੇ ਕਰਾਂ, ਤੇਰੇ ਵੀ ਨਾਰ ਖਾਇਆ ਕਰਾਂਗੇ। ਆਹ ਹੈਗੀ ਆ ਆਲੂ ਬੁਖਾਰਾ ਚੀਕੂ।
ਚੀਕੂ।
ਆਹ ਸਾਡਾ ਲਾਇਆ ਚੀਕੂ, ਛੋਟਾ ਜਿਹਾ ਬੂਟਾ ਸੀ, ਨਿੱਕਾ ਜਿਹਾ ਇਹ ਜਦੋਂ ਲਾਇਆ। ਆਹ ਨੂੰ ਵੀ ਕਰ, ਮੇਰੇ ਨੂੰ ਵੀ ਕਰ। ਆਹ ਦੇ ਚੀਕੂ ਦਾ ਬੂਟਾ ਆਹ ਲਾਇਆ ਸੀ ਅਸੀਂ, ਬੜਾ ਵਧੀਆ ਇਹ ਲੈ, ਇਹ ਵੀ ਵੇਖ ਕਿਵੇਂ ਝੂਲਦਾ। ਹਾਂ ਯਾਰ, ਜਿਹੜੇ ਬੂਟੇ ਕੋਲ ਜਦੋਂ ਆ ਜਾਈਦਾ ਉਹ ਅੱਡ ਹੀ ਪਿਆਰ ਕਰਦਾ। ਭੱਜ ਭੱਜ ਜਿਵੇਂ ਪੈਰਾਂ 'ਚ ਨੀ ਨਿੱਕੇ ਨਿੱਕੇ ਕਤੂਰੇ ਜਿਹੇ ਡਿੱਗਦੇ ਹੁੰਦੇ ਆ ਕਿਵੇਂ ਪੈਰਾਂ 'ਚ, ਉਵੇਂ ਬੂਟੇ ਵੀ ਵਿਚਾਰੇ ਇੰਨਾ ਪਿਆਰ ਕਰਦੇ ਆ। ਦੇਖ ਲਾ। ਹੁਣ ਆ ਜਾਓ ਇੱਧਰ ਵੱਡੇ ਕਿੰਨੂਆਂ ਨੂੰ। ਹਾਂ, ਇਹ ਕਹਿੰਦੇ ਅਸੀਂ ਕਿਹੜਾ ਘੱਟ ਆ ਕਿਸੇ ਨਾਲੋਂ, ਇਹ ਵੀ ਦੇਖ ਲਾ ਲੈ। ਹਾਂ, ਬਹੁਤ ਲੱਗਿਆ ਕਿੰਨੂ ਇਹਨਾਂ ਨੂੰ ਵੀ ਲੈ, ਇਹ ਵੀ ਝੂਲਦੇ ਆ। ਹਾਂ ਲੈ, ਸ਼ਾਬਾਸ਼, ਦਿਓ ਆਈ ਫਲ ਕਰਾਂ। ਠੀਕ ਆ, ਸਾਂਭਿਆ ਤੁਹਾਨੂੰ ਵੀ। ਠੀਕ ਆ ਠੀਕ ਆ ਠੀਕ ਆ, ਨਜ਼ਾਰਾ ਆ ਗਿਆ। ਜਿਵੇਂ ਆਪਾਂ ਬੱਚੇ ਪਾਲਦੇ ਆ ਨਾ, ਜਿਵੇਂ ਬੱਚੇ ਪਾਲਦੇ ਆ ਉਵੇਂ ਪਾਲਣੇ ਪੈਂਦੇ ਆ ਇਹ, ਜਿਵੇਂ ਆਪਾਂ ਬੱਚੇ ਪਾਲਦੇ ਆ। ਦੇ ਲੈ ਕਿੱਡੇ ਕਿੱਡੇ ਲੱਗੇ ਆ, ਬੱਲੇ ਐਡੇ ਐਡੇ ਲੱਗੇ ਆ ਕਿੰਨੂ ਲੈ। ਠੀਕ ਆ ਠੀਕ ਆ, ਸ਼ਾਬਾਸ਼ ਸ਼ੇਰੋ ਸ਼ਾਬਾਸ਼, ਬਹੁਤ ਵਧੀਆ ਬਹੁਤ ਵਧੀਆ। ਹਾਂ, ਇੱਧਰ ਆ ਜਾਓ ਕਰਾਉਣ ਨਿੰਬੂ। ਇੱਕ ਨਿੰਬੂ ਹੋਰ ਖੜਾ ਆ ਦੇ ਲੈ, ਦਿਖਾ ਦੇ ਕਿੱਡੇ ਕਿੱਡੇ ਲੱਗੇ ਲੈ, ਦੇਖ ਆ ਦੇ ਨਿੰਬੂ। ਇੱਧਰ ਆ ਦੇ, ਆਹ ਦੇ ਕਿੱਡੇ ਕਿੱਡੇ ਲੱਗੇ, ਆਹ ਦੇ ਲੱਗੇ ਲੈ, ਗੁੱਛੇ ਹੀ ਲੱਗੇ ਵੇ ਆ। ਸ਼ਾਬਾਸ਼ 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 ਸ਼ਾਬਾਸ਼, ਜਿਉਂਦੇ ਰਹੋ। ਹੋਰ ਠੀਕ ਆ, ਕਾਇਮ ਹੈ? ਹਾਂ, ਕਹਿੰਦੇ ਕਾਇਮ ਆ ਬਈ, ਕਾਇਮ ਆ ਕਾਇਮ ਆ। ਕਹਿੰਦੇ ਕਾਇਮ ਕਰਕੇ ਤਾਂ ਦੁਪਹਿਰੇ ਤੁਹਾਡੇ ਨਾਲ ਗੱਲਾਂ ਕਰਦੇ ਹਾਂ ਅਸੀਂ। ਦਰਖਤ ਆਪਣੇ ਨਾਲ ਬਈ ਗੱਲਾਂ ਕਰਦੇ ਆ, ਗੱਲ ਕਰ ਆਪਾਂ।
ਆਹ ਦੇ ਐਪਲ ਦਾ ਬੂਟਾ।
ਹਾਂ, ਆਹ ਐਪਲ ਆ ਗਿਆ ਸੱਚ ਲੈ, ਆਹ ਦੇ ਸਿਉਂ ਦਾ ਬੂਟਾ, ਆਹ ਦੇ ਆਹ ਖੜਾ ਐਪਲ, ਹਲੇ ਛੋਟਾ ਇਹ ਲਾਇਆ ਹੀ ਹੈ ਕੀ ਯਾਰ, ਪੂਰਾ ਗਾਂਹ ਨੂੰ ਇਹਨੇ ਪੂਰਾ ਵਧੀਆ ਬਣ ਜਾਣਾ। ਯਾਰ ਕੀ ਯਾਰ ਲਾਇਆ ਇਹ, ਦੇਖੋ ਥੋੜਾ ਆਪਣਾ ਆ ਪਿਆ ਲੈ, ਮੈਂ ਥੋੜਾ ਭਾਲਦਾ ਉਹਨਾਂ ਲੈ, ਬੈਹਾਂ ਪਾਉਣ ਵਾਲਾ ਇਹਦੇ 'ਚ ਤਰਕੀ।
ਉਹ ਤੇ ਪਿਆ ਬਾ।
ਹਾਂ, ਤੇ ਇਹ ਆ ਐਪਲ ਦਾ ਬੂਟਾ। ਹਾਂ, ਸ਼ਾਬਾਸ਼, ਤੂੰ ਵੀ ਜਿਉਂਦਾ ਰਹਿ ਪੁੱਤ, ਕਰਾ ਹੋ ਕਾਇਮ ਕਰਾਂ, ਉੱਠ ਤੂੰ ਵੀ।
ਆਹ ਆ ਗਿਆ ਆਪਣਾ ਬੱਗੂ ਗੋਸ਼ਾ।
ਬੱਗੂ।
ਆਹ ਦੇ ਆ ਬੱਗੂ ਗੋਸ਼ੇ ਦੇ ਬੂਟੇ ਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਠੀਕ ਹੈ। ਲੈ ਇਹ ਸਾਡੇ ਕਿਹੜਾ ਘੱਟ ਆ ਯਾਰ, ਇਹ ਵੀ ਦੇਖ ਕਿਵੇਂ ਆਉਂਦਾ ਨੇੜੇ ਨੂੰ। ਲੈ ਵਾਹ ਬਈ ਵਾਹ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਆਹ ਆ ਗਈ ਅੰਗੂਰਾਂ ਦੀ ਵੇਲ। ਆਹ ਦੇ ਆਹ ਅੰਗੂਰਾਂ ਦੀ ਵੇਲ ਆ। ਬਹੁਤ ਅੰਗੂਰ ਖਾਧੇ ਇਹਦੇ ਚੋਂ ਜੇਠ ਜੇ ਦੇ ਮਹੀਨੇ ਚੋਂ, ਜੇਠ ਜੇ ਚ ਨਾ ਬਹੁਤ ਖਾਧੇ ਅੰਗੂਰ, ਬਹੁਤ ਲੱਗੇ ਸੀ ਅਰਕੀ ਇਹਨੂੰ, ਕਮਾਲ ਹੀ ਸੀ। ਇਹ ਵੀ ਮਾਂ ਦੀ ਧੀ ਨੇ ਬਹੁਤ ਨਜ਼ਾਰਾ ਲਿਆ ਤਾਂ ਬਹੁਤ ਸਾਂਭੀ ਆ ਵੀ ਟਿਕਾ ਟਿਕਾ ਕੇ। ਪੱਟ ਕੇ ਸੁੱਟਦੀ ਸੀ ਕਿਰਾਂ ਤਾਂ ਮਾਰੀ ਚਲਾ ਕੇ, ਉਧਰ ਤੇ ਇੱਥੇ ਰੈਂਪੂ ਆ ਗਿਆ, ਉਹਨੇ ਚੱਕ ਕੇ ਲਾਤੀ ਤੇ ਵਧੀਆ ਹੋ ਗਈ ਆ। ਦੇਖ ਲਾ ਕਿੱਡੀ ਹੋਈ ਖੜੀ ਆ। ਲੈ ਜਿਉਂਦੀ ਰਹਿ ਕਰਾਂ ਤੂੰ ਵੀ। ਹਾਂ, ਇਹ ਸੀ ਸਾਡੇ ਸਾਰੇ। ਇੱਕ ਸੱਚ ਅੰਬ ਰਹਿ ਗਿਆ ਅੱਜ, ਅੰਬ ਨੂੰ ਵੀ ਮਿਲ ਗਏ ਵਿਚਾਰੇ ਨੂੰ, ਉਹਨੇ ਕਿਹੜਾ ਮੈਂ ਰਹਿ ਗਿਆ। ਤੁਸੀਂ ਇਹਨਾਂ ਨੂੰ ਮਿਲੀ ਜਾਂਦੇ, ਸਾਨੂੰ ਕੋਈ ਝਾਕਦਾ ਨਹੀਂ ਸਾਡੇ ਨੂੰ। ਅੰਬ ਨੂੰ ਵੀ ਮਿਲਦੇ ਆ।
ਉਹ ਕਹਿੰਦਾ ਮੈਂ ਛੋਟਾ ਮਾਂ।
ਹਾਂ, ਉਹ ਕਹਿੰਦਾ ਮੈਂ ਛੋਟਾ ਕਰਕੇ ਨੀ ਮੈਨੂੰ ਪੁੱਛਦੇ। ਉਹਨੂੰ ਵੀ ਪੁੱਛ।
ਉਹ ਕਹਿੰਦਾ ਮੈਨੂੰ ਛੋਟਾ ਕਰਕੇ ਨਹੀਂ ਪੁੱਛਦੇ।
ਹਾਂ, ਆਹ ਦੇ ਬਾਈ, ਆ ਆ ਅੰਬ ਆ। ਹਾਂ, ਹੌਲੀ ਹੌਲੀ ਉਹਨੇ ਕਾਮਯਾਬ ਹੋ ਜਾਣਾ, ਬਹੁਤ ਵਧੀਆ। ਇਹ ਕਹਿੰਦਾ ਮੈਨੂੰ ਨਹੀਂ ਪੁੱਛਦੇ ਤੁਸੀਂ, ਪੁੱਛਦੇ ਕਿਉਂ ਨਹੀਂ ਯਾਰ? ਸ਼ਾਬਾਸ਼, ਜਿਉਂਦਾ ਰਹਿ। ਹਾਂ, ਬਹੁਤ ਵਧੀਆ ਓਏ, ਹਾਂ ਕਾਮਯਾਬ। ਆਹ ਥੱਲੇ ਖਰਬੂਜਿਆਂ ਦੀ ਬੇਲ ਖੜੀ ਆ ਥੱਲੇ, ਸ਼ਾਇਦ ਇਹ ਨਹੀਂ ਪਤਾ ਇਹਨੂੰ ਖਰਬੂਜੇ ਲੱਗੇ ਹੋਣ। ਹਾਂ, ਪੂਰੇ ਵਧੀਆ ਬੇਲ ਆ। ਚਲ ਚੱਕ ਜੇ ਤੋੜ ਗਏ ਅੰਜੀਰ।
ਹੂੰ, ਪੱਕੀ ਆ।
ਨਹੀਂ, ਹਾਂ, ਇੱਕ ਤਾਂ ਹੋ ਲੱਗੀ ਹੈ। ਇਹ ਨਾ ਕੁੰਡੀ ਬਣਾਉਣੀ ਪੈਣੀ ਆ ਹੁਣ।
ਨਾ ਸੋਟੀ ਨਾ ਸੱਟ ਲੈ, ਡਿੱਗ ਪੈਂਦੀ ਆ।
ਇੱਧਰ ਦੀ ਆਉਣਾ ਮੈਂ।
ਬਸ ਕੱਢਦਾ।
ਕੱਟਦੇ ਕੱਟਦੇ।